आपका पुत्र अच्छा है?
ਪੁੱਤਰ ਵੀ ਮੰਦਾ ਹੀ ਆ।
हैं?
ਚੰਗਾ ਨਹੀਂ ਕਹਿਣਾ ਚਾਹੀਦਾ।
ਕਿਹਨੂੰ?
ਪੁੱਤਰਾਂ ਨੂੰ ਵੀ।
ਕੁੱਤਿਆ।
ਕੀ ਹੋਇਆ?
ਕਾਹਦੇ ਲਈ ਜਲੂਸ ਕੱਢੇ ਹੋ? ਅੱਛਾ ਚੱਲ ਅੰਦਰ ਨਾ ਜਾ, ਉੱਥੇ ਬੈਠ, ਮੇਰੇ ਕੋ ਆ ਜਾ।
ਮੇਰਾ ਜੇ ਕਾਲਰ ਪਕੜਾ ਨਾ, ਜਵਾਨ ਮੁੰਡੇ ਕਾ ਕਾਲਰ ਪਕੜਾ ਜੇ।
ਮੈਂ ਲੇਟ ਹੋ ਗਿਆ ਕਰਨੀ ਨੂੰ।
ਮੈਂ
ਅੱਗੇ ਕਰਦਾ ਨਾ ਕਈ ਸਾਲ ਪਹਿਲਾਂ ਤਾਂ ਇਦਾਂ।
ਮੈਂ ਕਾਫੀ ਡੋਲ ਦੇਣੀ ਉੱਪਰ।
ਡੋਲ ਡੋਲ ਕਿੱਥੇ ਡੋਲ?
ਡੈਡੀ, ਮੇਰਾ ਬਟਨ ਟੁੱਟ ਜਾਣਾ ਪਿਆ ਕਾਲਰ ਦਾ।
ਚੱਲ ਉੱਥੇ।
ਇੱਕ ਮਿੰਟ ਰੁਕਣਾ।
ਬੋਲਦਾ ਖਿਜਦਾ, ਹਟ ਜਾ।
ਯੋਗਰਾਜ, ਤੂੰ ਜਵਾਨ ਮੁੰਡੇ ਤੇ ਹੱਥ ਚੁੱਕੇਗਾ?
ਉਧਰ ਮੌਸਮ ਥੋੜੀ ਹੈ।
ਦੇਖੋ ਇਧਰ ਮੌਸਮ ਕਿੰਨਾ ਵਧੀਆ।
ਤੂੰ ਆਪਣੇ ਧਿਆਨ ਨਾਲ ਕੰਮ ਪਰੇ ਨੂੰ ਕਰਕੇ ਕਰ ਲਾ।
ਬਹੁਤ ਵਧੀਆ ਮੌਸਮ ਹੈ। My father is very angry, ਕਹਿੰਦੇ my mother is not which laying.
ਨਹੀਂ ਲਏਗਾ।
ਐਂਡ ਪਰ ਮੈਂ ਹਟਿੰਗ ਨਹੀਂ।
ਨਾ ਤੂੰ ਹਟੇਂਗਾ ਕਿਸ ਤਰ੍ਹਾਂ ਹਟੇਂਗਾ? ਆਏਂਗੇ ਤੈਨੂੰ ਵੀ ਤਾਂ।
ਤੇ
ਦੀਦੀ ਕਿੱਥੋਂ ਕਮਰੇ ਚੋਂ ਅੱਧੀ ਗਲੀ ਚੋਂ ਨਿਕਲਣੀ ਹੈ। ਅੱਜ ਤਾਂ ਫੋਟੋਗ੍ਰਾਫਰ ਆ ਗਿਆ, ਤੂੰ ਹੁਣ ਚੁੱਪ ਰਹੀਂ।
ਆਲੇ ਨਾਲ ਯਾਰੀ ਆ, ਕੁੜਤੇ ਦੀ ਛਾਨਣੀ ਬਣਾ ਦੇਣੀ ਉਹਨੇ। ਮੁੜ ਕੇ ਦੇਖੂਗਾ ਆਟਾ ਇੰਨਾ ਹੀ ਛਾਨੂ ਐ ਕਰਕੇ।
ਕਹਿੰਦਾ ਐਮ ਸੀਲ ਇਹ ਟੈਂਕੀ ਟੁੱਟ ਗਈ। ਮੈਂ ਤੈਨੂੰ ਕਿਹਾ ਮਸੋਰੀ। ਓਏ ਆਪੇ ਏਦਾਂ ਉੱਚੀ ਬੋਲਣਾ, ਮੂੰਹ 'ਚ ਪਿੱਗ ਪਈ ਓ।
ਤੇਰੀ ਵੀਡੀਓ 4-5 ਲੱਖ ਬੰਦੇ ਨੇ ਦੇਖ ਲਈ ਤੇ ਉਹ ਤੈਨੂੰ ਪੁੱਛਿਆ ਨੇ ਕਿੰਨਵੀਂ ਤੱਕ ਪੜਿਆਗਾ?
ਕਿਹੜੀ ਕਲਾਸ ਤੱਕ?
ਕਿਹੜੀ ਕਲਾਸ ਤੱਕ ਪੜਿਆਗਾ?
12ਵੀਂ ਤੱਕ।
12ਵੀਂ ਤੱਕ। ਹੁਣ ਕਿੰਨਵੀਂ ਚ ਆ?
7ਵੀਂ ਚ।
7ਵੀਂ ਚ, ਠੀਕ ਆ। ਤੇ ਅੱਗੇ ਕਿੰਨੇ ਤੱਕ ਪੜਨਾਗਾ?
12ਵੀਂ ਤੱਕ ਕਰੇ।
ਤੇ ਵੱਡਾ ਹੋ ਕੇ ਕੀ ਬਣੇਗਾ?
ਹੈ?
ਵੱਡਾ ਹੋ ਕੇ ਕੀ ਬਣੇਗਾ? ਵੱਡਾ ਹੋ ਕੇ ਕੀ ਬਣੇਗਾ?
ਮਿਸਤਰੀ।
ਮਿਸਤਰੀ।
ਕਾਹਦਾ?
ਹੈ?
ਕਾਹਦਾ ਮਿਸਤਰੀ?
ਘਰਾਂ ਦਾ।
ਘਰਾਂ ਦਾ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਆ ਮੱਤੀ ਮੂਠ ਦੀ ਚਾਟ। ਮੈਂ ਤਾਂ ਨਾ ਮਿੱਤਰੋ ਇਹਨਾਂ ਦੀ ਮੱਥੀ ਮੂਠ ਦੀ ਚਾਟ ਆਲੂ ਤੇ ਚਾਲੂ ਪੂਰੇ ਢੈੜੀ ਕਹਿੰਦੇ ਮਿੱਤਰੋ, ਚੈੱਕ ਕਰ ਲਓ। ਹੁਣ ਤੱਦੇ ਕਹਿੰਦੇ ਮੱਤੀ ਦੇ ਦਾਣੇ ਹੀ, ਮੱਤੀ ਦੇ ਦਾਣੇ ਪਾ ਦੀ ਕਹਿੰਦੇ ਪਤੀਲੇ 'ਚ, ਪਤੀਲੇ 'ਚ ਪਾ ਦੀ ਕਹਿੰਦੇ ਮਿੱਤਰੋ। ਹੁਣ ਤੱਤੇ ਦੇ ਟਮਾਟਰ, ਟਮਾਟਰ ਟੱਟ ਦੇ ਹੀ ਆਉਣ ਆਦੇ ਪਿਆਜ਼, ਪਿਆਜ਼ ਟੱਟ ਦੇ ਪਾਉ ਦੇ ਹੱਥਾਂ 'ਚ ਆਦੇ ਆਸੂ, ਆਸੂ ਆਦੇ। ਹੁਣ ਪਾਇਆ ਹੀ ਕਹਿੰਦੇ ਨਿੰਬੂ, ਨਿੰਬੂ ਪੂਰਾ ਨਿਚੋੜਤਾ ਪਾਉ ਨੇ। ਤੇ ਹੁਣ ਆਦੀ ਲਾਲ ਥੂਫੀਆ ਚਟਨੀ, ਚਟਨੀ ਪਾ ਦੇ। ਹੁਣ ਇਹਨੂੰ ਤਰਾ ਰਿਹਾ ਡੁੱਲੂ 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 ਤਰਾ ਤੇ ਥੂਫੀਆ ਮਸਾਲੇ ਪਾ ਤੇ ਫਾਈਨਲੀ ਆਪਣੀ ਪਲੇਟ ਬਣ ਤੇ ਹੋ ਰਹੀ ਹੈ ਰੈਡੀ। ਮੱਤੀ ਮੂਠ ਪੈਦਾ ਪੂਰਾ ਟੈੜੀ ਕਹਿੰਦੇ ਚਾਟ, ਚਾਟ ਬਣ ਤੇ ਰੈਡੀ ਹੈ। ਤੇ ਆਪਾਂ ਪਹਿਲਾਂ ਪਾਉ ਨੂੰ ਤੇ ਲਾਈ ਦੀ ਤਾਂ ਚਲੋ ਟੇਸਟ ਚੱਲਦੇ ਆ। ਟੇਸਟ ਹੀ ਤਾਂ ਵਾਕਈ ਬੜਾ ਜ਼ਿਆਦਾ ਸਵਾਦੀ। ਤੁਸੀਂ ਮੇਰੇ ਖੁਫੀਆ ਵਲੋਗ ਦੇਖਣ ਨੂੰ ਆਪਣੇ ਭਰਾ ਨੂੰ ਕਰ ਲਓ ਫੋਲੋ।
नाम क्या है? नाम क्या है?
नाम मंगरू है।
ये क्या पी रहे हो?
ये?
हाँ।
ये मैं बकरी का दूध पी रहा हूँ।
ਬਾਪੂ ਹੋਰਾਂ ਕੱਢੀ ਐ ਸ਼ਰੀਫੀ ਨਾਲ ਨੀ, ਪੁੱਤ ਹੋਰੀ ਕੱਢਣੀ ਜੁੱਤੀ ਦੇ ਜ਼ੋਰ ਤੇ।
बकरी का दूध हरा कब से मिलने लगा?
बकरी का पेट खराब था।
ਜਿੱਥੇ ਜਿੱਥੇ ਸਾਡੀਆਂ ਨੇ ਫਸੀਆਂ ਗਰਾਰੀਆਂ, ਉਹਨਾਂ ਨੇ ਗਰਾਰ।
तुमको ऐसा नहीं लगता कि तुम बोलने में बहुत ज्यादा ओवर हो?
और तुम दिमाग से गोबर हो।
ਦੇ ਦੰਦੇ ਭੋਰਨੇ।
मौसम तो ऐसा लग रहा है दिल गार्डन गार्डन हो रहा है।
ਜਿੱਥੇ ਡੁੱਬਦੇ ਆ ਲੋਕ ਅਸੀਂ ਤੈਰੀਏ ਬਿੱਲੋ,
मतलब मेरे अंदर दिमाग नहीं है?
अगर तुम्हारे अंदर दिमाग होता ना तो समझ जाती ये शिकंजी है।
मैं तो उससे सवाल पूछ रही थी।
तो मैं क्या तुम्हारा पति हूँ जो हर सवाल का जवाब दूंगा?
मीडिया का काम होता सवाल पूछना।
तो मेरे को पैसे दे रहे हो जवाब देने का?
एक उल्टे हाथ का पड़ा ना, इस 32 दांत पूरे बाहर आ जाएंगे।
और मेरे सीधे हाथ का पड़ गया ना मुंह पे तो 32 दांत के साथ साथ ये मेकअप भी बाहर आ जाएगा।
Relax and take notes while I take tokes of the marijuana smoke. Throw you in the choke, gun smoke, gun smoke. Biggie smoke for mayor.
ਓਏ ਆਟੋ। रोम रोम भाइयों, अभी मजा आएगा ना भिड़ू। सिस्टम पाड़ देंगे।
नहीं नहीं नहीं, नहीं सारुण के यहाँ कुछ तो गड़बड़ है।
और अभी तो रुको, क्लाइमैक्स अभी बाकी है।
भाई यहाँ पे क्या हो रहा भाई, ये कहाँ फंस गया भाई मैं?
No, no, no. Seven.
ਵੇ ਸੁਖ, ਮੈਂ ਤਾਂ ਵੀ ਆਇਆ ਵਾਂ। ਹਾਏ, ਹੱਸਦਾ ਕਿੰਨਾ ਸੋਹਣਾ ਹੀ ਵੇ ਸਹੀ। ਨਖੱਤਾ ਨਾ ਹੋਵੇ ਤੇ ਏਦਾਂ ਥੋੜਾ ਹੱਸੀਦਾ ਵਾ।
ਕੌਣ ਹੱਸਣ ਡਿਆ?
ਥੋੜਾ ਖੂਬਸੂਰਤ ਹੱਸ। ਉਹ ਵੇਖ ਤੇ ਸਹੀ। ਆਏ ਉਹਦਾ। ਮਮਾ ਵਿਸਾਖੀ ਦੇ ਨਾਲ ਲੈਣਾ ਕਿਤੇ। ਇਹਨਾਂ ਨੇ ਪਿੰਡ ਦਾ ਜਲੂਸ ਹੀ ਕੱਢਿਆ ਪਿਆ, ਨਹਾਉਂਦੇ ਵੀ ਨਹੀਂ, ਮੁਸ਼ਕ ਮਾਰੇ ਨਖੱਤੇ ਨਹਾਉਣ ਤੇ। ਹਾਂ, ਤੂੰ ਕੀ ਹੱਸਣ ਡਿਆ ਵਾ? ਆ ਤੂੰ ਲੈ। ਹੱਸੀ ਜਾਂਦੇ ਈ, ਨਹਾਉਂਦੇ ਵੀ ਨਹੀਂ ਹੱਸਣ।
ਜੋ ਮਰਜ਼ੀ ਕਹੀ ਜੋ, ਮੰਤਰੀ ਮਾਲ ਜ਼ਿਆਦਾ ਛਕ ਲਿਆ, ਸੱਚੀਆਂ ਗੱਲਾਂ ਦੇ ਮਾਲ ਹੀ ਛਕੀਂਦੇ ਹੁੰਦੇ ਆ। ਜਿਹੜੀਆਂ ਸੱਚੀਆਂ ਗੱਲਾਂ ਨੇ ਨਾ, ਜਿਹੜੀਆਂ ਸੱਚੀਆਂ ਗੱਲਾਂ ਉੱਥੇ ਇਹਨਾਂ ਵਿਰੋਧੀਆਂ ਨੂੰ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਾਂ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਾਂ। ਉਹ ਐਕਟਿਵਾ ਚਲਾਉਂਦੀ ਦਾ ਚੈਨ 'ਚ ਫਸ ਗਿਆ ਪੌਂਚਾ।
ਬੋਲਿਆ ਤੇਰੀ ਬੁੜੀ ਨੇ ਨਾੜ ਚੜਾ ਲੈਣੀ ਆ।
ਮੈਡਮ ਵੀ।
ਲਾਸਟ ਗਾਣਾ ਆ, ਉਸ ਤੋਂ ਬਾਅਦ ਭੈਣਾਂ ਨੱਚਣਗੀਆਂ ਯਾਰ।
ਕਿਹੜਾ ਕਿਹੜਾ ਗਾਣਾ?
ਮੁੱਕ ਗਈ ਫੀਮ ਡੱਬੀ ਚੋਂ ਯਾਰ।
ਤੁਹਾਡੇ ਕੋਲ ਹੈ ਕਦੋਂ ਸੀ ਸਾਲਿਓ?
ਤੁਹਾਨੂੰ ਤਾਂ।